ਫਿਰ ਜਲਦੀ ਨਹੀਂ ਆਪਾਂ ਦੇਖਿਆ ਦੋਸਤੋ ਸੁਖਵੀਰ ਸਿੰਘ ਬਾਦਲ ਨੂੰ ਜਿਹੜੀ ਧਾਰਮਿਕ ਸਜ਼ਾ ਲੱਗੀ ਹੈ ਜਦੋਂ ਉਹ ਡਿਊਟੀ ਦੇ ਬਾਹਰ ਬੈਠੇ ਆ ਤਾਂ ਉਹਨਾਂ ਤੇ ਭਾਈ ਨਰੈਣ ਸਿੰਘ ਚੋੜਾ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦੇ ਆ ਜਿਹੜੀ ਗੋਲੀ ਉਹਤੇ ਡਿਊਟੀ ਦੇ ਦਰਵਾਜ਼ਿਆਂ ਨੂੰ ਰੱਕ ਜਾਂਦੀ ਹੈ ਹੁਣ ਉਸ ਤੋਂ ਬਾਅਦ ਐਸਜੀਪੀਸੀ ਵੱਲੋਂ ਮਤਾ ਪਾਇਆ ਗਿਆ ਕਿ ਇਹਨੂੰ ਨਰੇਂਦਰ ਸਿੰਘ ਚੌੜਾ ਨੂੰ ਜਿਹੜਾ ਸਿੱਖ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਬਾਹਰ ਕਰ ਦੇਣਾ ਚਾਹੀਦਾ ਇਸ ਚੀਜ਼ ਤੇ ਕਾਫੀ ਕੰਟਰੋਵਰਸੀ ਹੋ ਰਹੀ ਹੈ ਹਾਲਾਂਕਿ ਵਿਕਰਮ ਸਿੰਘ ਮਜੀਠੀਆ ਦੇ ਜਿਹੜੇ ਤੇਵਰ ਹੁੰਦੇ ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਉਹ ਬਹੁਤ ਜ਼ਿਆਦਾ ਹਾਈਪਰ ਹੋ ਕੇ ਰਹਿੰਦੇ ਆ ਮੈਂ ਵੀ ਇਸ ਚੀਜ਼ ਤੇ ਵੀਡੀਓ ਬਣਾਈ ਸੀ ਕਿ ਯਾਰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ ਬੰਦਾ ਧਾਰਮਿਕ ਸਜਾ ਭੁਗਤ ਰਿਹਾ ਕਿ ਦੇ ਬੈਸੇ ਇਹੋ ਲੋਕਾਂ ਨੇ ਮੰਨੋ ਲੈ ਗਏ ਨੇ ਕਿ ਉਹਨੂੰ ਕੀ ਮਾਰਨਾ ਬਾਕੀ ਆਪਾਂ ਦੇਖਿਆ ਗੋਰੇ ਇਤਿਹਾਸ ਪੜ੍ਹਦੇ ਆ ਤਾਂ ਗੁਰੂ ਸਾਹਿਬਾਨਾਂ ਨੇ ਵੱਡੇ ਵੱਡੇ ਪਾਪੀਆਂ ਨੂੰ ਬਖਸ਼ਤਾ ਸੀਗਾ ਤੇ ਪਰ ਹੁਣ ਜਿਹੜਾ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਵਾਲੀ ਗੱਲ ਹੈ ਉਹਦੇ ਤੇ ਲੋਕ ਵਿਰੋਧ ਕਰ ਰਹੇ ਨੇ ਐਸਜੀਪੀਸੀ ਦਾ ਕਿ ਇਹ ਤਾਂ ਫਿਰ ਤੁਸੀਂ ਬਾਦਲਾਂ ਦੇ ਥੱਲੇ ਚੱਲਣ ਵਾਲੀ ਗੱਲ ਕਰਤੀ ਕੀ ਕਹ ਜਾਂਦਾ ਤੁਸੀਂ ਉਹਨੂੰ ਵੀ ਧਾਰਮਿਕ ਸਜ਼ਾ ਲਾ ਸਕਦੇ ਹੋ ਨਰਿੰਦਰ ਸਿੰਘ ਚੌੜਾ ਨੂੰ ਜਦੋਂ ਉਹ ਰਿਹਾ ਹੋ ਕੇ ਆਉਣਗੇ ਕਦੇ ਨਹੀਂ ਤਾਂ ਫਿਰ ਜੇ ਪੰਥ ਚੋਂ ਛੇਕਣ ਵਾਲੀ ਗੱਲ ਆ ਤਾਂ ਤੁਹਾਨੂੰ ਸੁਖਵੀਰ ਸਿੰਘ ਬਾਦਲਵਾਰੇ ਵੀ ਸ਼ਾਇਦ ਇਹ ਫੈਸਲਾ ਲੈਣਾ ਚਾਹੀਦਾ ਚਾਹੀਦਾ ਸੀ ਲੋਕ ਇਹ ਕਮੈਂਟ ਕਰ ਰਹੇ ਤੁਸੀਂ ਕੀ ਚਾਹੁੰਦੇ ਹੋ ਤੁਸੀਂ ਵੀ ਦੱਸਿਓ ਮੇਰਾ ਵਿਚਾਰ ਤਾਂ ਇਹ ਹੈ ਕਈ ਕਹਿੰਦੇ ਆ ਕਿ 1984 ਤੋਂ ਬਾਅਦ ਦਰਬਾਰ ਸਾਹਿਬ ਤੇ ਗੋਲੀ ਚੱਲੀ ਐ ਮੈਂ ਵੀ ਮੰਨਦਾ ਇਸ ਚੀਜ਼ ਦਾ ਦੋਖਾ ਪਰ 84 ਦੇ ਵਿੱਚ ਜਿਨ੍ਹਾਂ ਨੇ ਚਲਵਾਈਆਂ ਉਹਦੇ ਚ ਇਕੱਲੇ ਕਾਂਗਰਸ ਨਹੀਂ ਸੀ ਇਕੱਲੇ ਇੰਦਰਾ ਗਾਂਧੀ ਨਹੀਂ ਸੀ ਕਈ ਵਿਚ ਬੈਠੇ ਵੀ ਚਿੱਠੀਆਂ ਲਿਖਦੇ ਸੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਪੰਥ ਚੋਂ ਸੇਕਿਆ ਗਿਆ ਉਹਦੇ ਵਿੱਚ ਕਿਹਦਾ ਕਿਹਦਾ ਰੋਲ ਸੀ ਸੰਤ ਭਿੰਡਰਾਂ ਵਾਲਿਆਂ ਬਾਰੇ ਕੌਣ ਕਹਿ ਰਿਹਾ ਸੀ ਕਿ ਇਹ ਬਾਜ਼ ਬੈਠਾ ਸਾਡੇ ਬੱਚੇ ਖਾ ਜਾਊਗਾ ਕੀ ਲੀਡਰ ਅਸਤਾ ਤੇ ਬੈਠਾ ਹੈ ਬਾਜ ਸਾਡੇ ਬੱਚੇ ਖਾ ਜੂ ਇਹ ਗੱਲ ਵੀ ਕਿਸੇ ਲੀਡਰ ਨੇ ਆਖੀ ਸੀ ਉਹ ਵੀ ਆਪਣੇ ਆਪਣੋ ਪੰਥਕ ਘਾਉਂਦਾ ਸੀ ਕਿ ਉਹਨਾਂ ਨੂੰ ਛੇਕਿਆ ਗਿਆ ਕਿ ਜਿਹੜੇ ਹੱਥ ਕੜੇ ਕਰਕੇ ਬਾਹਰ ਗਏ ਸੀ ਜਾਂ ਜਿਨ੍ਹਾਂ ਨੇ ਮਰਜੀ ਬਣਿਆਂ ਦੀਆਂ ਸੋਹਾਂ ਖਾਧੀਆਂ ਤੇ ਉਸ ਤੋਂ ਬਾਅਦ ਲਾਹੇ ਵੀ ਲਏ ਵੱਡੇ ਵੱਡੇ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਕਿ ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ ਜਾਂ ਉਹਨਾਂ ਦੀਆਂ ਗੱਦੀਆਂ ਮਾਣ ਰਹੇ ਅੱਗੇ ਉਹਨਾਂ ਦੇ ਪਰਿਵਾਰਾਂ ਚੋਂ ਕਿਸੇ ਨੂੰ ਛੇਕਿਆ ਗਿਆ ਜੇ ਉਹਨਾਂ ਨੂੰ ਨਹੀਂ ਛੇਕਿਆ ਗਿਆ ਤਾਂ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਵਾਲੀ ਤਾਂ ਕੋਈ ਗੱਲ ਨਹੀਂ ਸਿੱਖੀ ਦੇ ਵਿਰੁੱਧ ਉਸ ਬੰਦੇ ਨੇ ਕੁਝ ਨਹੀਂ ਗਲਤ ਕੀਤਾ ਠੀਕ ਹੈ ਸੁਖਵੀਰ ਬਾਦਲ ਤੇ ਉਹਨੂੰ ਹਮਲਾ ਨਹੀਂ ਕਰਨਾ ਚਾਹੀਦਾ ਸੀ ਉੱਥੇ ਬੈਠੇ ਤੇ ਇਹ ਚੀਜ਼ ਦਾ ਸਾਰੇ ਵਿਰੋਧ ਕਰਦੇ ਆ ਤੇ ਬਾਕੀ ਮੇਰਾ ਪਰਸਨਲ ਓਪੀਨੀਅਨ ਇਹ ਵੀ ਹੈ ਕਿ ਕਿਸੇ ਦੇ ਛੇਕਿਆਂ ਤੋਂ ਕੋਈ ਸਿੱਖੀ ਤੋਂ ਸਿੱਖਿਆ ਨਹੀਂ ਜਾਂਦਾ ਗੁਰੂ ਮਹਾਰਾਜ ਦੀ ਮਿਹਰ ਹੋਣੀ ਚਾਹੀਦੀ ਆ ਬੰਦਾ ਉਹਦੇ ਘਰੇ ਪਾਠ ਕਰ ਲੂਗਾ ਠੀਕ ਹੈ ਤੁਸੀਂ ਨਹੀਂ ਵੜਨ ਦਿਓਗੇ ਦਰਬਾਰ ਸਾਹਿਬ ਨੌਵੇਂ ਬਾਦਸ਼ਾਹ ਨੂੰ ਵੀ ਮਸੰਦਾ ਨੇ ਨਹੀਂ ਸੀ ਵੜਨ ਦਿੱਤਾ ਧਾਰਮਿਕ ਸਜ਼ਾ ਵੀ ਕਈ ਤਰ੍ਹਾਂ ਦੀ ਹੁੰਦੀ ਹੈ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰਨ ਦੀ ਦਿੱਤੀ ਸੀ ਹਾਲਾਂਕਿ ਮਾਰੇ ਨਹੀਂ ਸੀ ਗਏ ਧਾਰਮਿਕ ਸਜ਼ਾ ਮਸ਼ੰਦਾ ਨੂੰ ਵੀ ਦਿੱਤੀ ਸੀ ਦਸਵੇਂ ਬਾਦਸ਼ਾਹ ਨੇ ਇੱਧਰ ਪਹਾੜਾਂ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਉਹ ਸਜ਼ਾ ਕਿਸ ਤਰ੍ਹਾਂ ਦੀ ਸੀ ਉਹ ਤੁਸੀਂ ਸਾਰੇ ਜਾਣਦੇ ਹੋ ਬਾਕੀ ਤੁਸੀਂ ਆਪਣੇ ਵਿਚਾਰ ਜਰੂਰ ਦਿਓ ਵੀਡੀਓ ਸ਼ੇਅਰ ਕਰਿਓ ਕਰਦੇ ਆਂ ਹੋਰ ਕਿਸੇ ਤੇ ਗੱਲਬਾਤ ਸਤਿ ਸ਼੍ਰੀ ਅਕਾਲ